ਸਾਥਿਓ ਭਗਮਾਨਤਮਾਨ ਦੀ ਸਰਕਾਰ ਨੇ ਅਵਦਾ ਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਹਾਂ ਤੁਹਾਨੂੰ ਅਧਿਕਾਰ ਹੈ ਤੁਸੀਂ ਘਰਨੇ ਬਜਾਰੇ ਕਰ ਸਕਦੇ ਹੋ ਪਰ ਤੁਹਾਨੂੰ ਨਹੀਂ ਮਿਲਿਆ ਤਾਂ ਤੁਸੀਂ ਫੇਰ ਵੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫਿਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ ਨਾਲੇ ਮੋਚੇ ਲਾਉਂਦੇ ਨੇ ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛ ਲਿਆ ਕੀ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਜਾਂ ਅਭਿਆਗ ਅੱਲਾ ਕਰ ਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ ਉਹ ਵੀ ਤੁਸੀਂ ਬੇਵਸੀਤ ਦਿਖਾਤੀ ਤੇ ਫਿਰ ਕਹਿੰਦੇ ਆ ਵੀ ਗੱਲਬਾਤ ਤਾਂ ਕਰ ਰਹੇ ਆ ਸੰਧ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫਿਰ ਕਹਿੰਦੇ ਗੱਲਬਾਤ ਅਸੀਂ ਕਰ ਰਹੇ ਆ ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ। ਛੁੱਟੇ ਉੱਠ ਕੇ ਜਾਣ ਤੇ ਸਾਨੂੰ ਐ ਬਾਲਾ ਤਰਾਜ ਨਹੀਂ ਸੀ। ਜਿੱਤਨੀ ਆਖਰੀ ਅਨਾਰਜੀ ਖਾਤਰ ਕਿਸੇ ਡਾਕਟਰ ਕੋਲ ਛੁੱਟ ਡਿਪਾਇੰਟਮੈਂਟ ਸੀ। ਉੱਥੇ ਸਾਨੂੰ ਤਰਾਜ ਨਹੀਂ ਸੀ। ਤੁਸੀਂ ਜੇ ਧਾਰਨਾ ਲਾਉਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ। ਇਸ ਗੱਲ ਤੇ ਸਾਨੂੰ ਵੱਡਾ ਅਤਰਾਜ ਹੈ ਅਦਭਿਤਰਾਲ ਮੈਂ ਮੇਰੀ ਨਿਰਮਾਈ ਦਾ ਨਜਾਇਜ਼ ਫਾਇਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲ੍ਹਾਂ ਚ ਬੰਦ ਕਰਤੇ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਕੀਤਾ ਹੋਇਆ ਚੰਡੀਗੜ੍ਹ ਜਾਂ ਕੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਪੰਜਾਬ ਸਰਕਾਰ ਦੇ ਮੁੱਦਿਆਂ ਤੇ ਜਾਇਜ਼ ਜਾਂਦਾ ਹੈ ਕੇਂਦਰ ਲਈਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਵਹਿ ਕੇ ਆਇਆ ਹਾਂ ਆਲਰੇਡੀ ਅਸ ਨਿਯੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਏ ਕੀ ਸਾਂ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋਗੇ ਮੰਗਾਂ ਦੇ ਵਿੱਚ ਕੇਂਦਰ ਵਾਲੀ ਜਾਂ ਮੰਗਾਂ ਦਾ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਫਿਰ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਸਾਨੂੰ ਦਿੱਤਾ ਹੈ ਉਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਗੋਲਮੁਲ ਕਰਕੇ ਮਜਾਰਾ ਨੇ ਦਿੱਕਤਕਾਰ ਹੱਕ ਦੇ ਬਾਰੇ ਗੱਲ ਕਰਨ ਨੂੰ ਮਾਰਤੀ ਹੱਕ ਤੇ ਤੁਸੀਂ ਬੋਲ ਬੋਲ ਕਰ ਗਏ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜਨੀ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲ ਮਟੋਲ ਆਲੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸਾਂਝ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸਾਂਭ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਸੋਡੀ ਬੁੱਤੀ ਗੱਲ ਤੁਸੀਂ ਪੋਜੀਟਿਵ ਕੀਤੀ ਐ ਪਰ ਜਿਹੜੀ ਅਸੀਂ ਕਹਿ ਆ ਵੀ ਨਹਿਰਾਂ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਮਿਚਾਓ ਉਹਦੇ ਤੇ ਤੁਸੀਂ ਕੋਈ ਸੇਕ ਬਿਆਖਿਆ ਨਹੀਂ ਦਿੱਤੀ ਧਾਰਾ ਮੰਗਾ ਜੋ ਨੋਮੰਗਾ ਦੇ ਚੱਜਾ ਤੇ ਨੋਮੰਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾ ਕੇ ਕੀ ਮੰਤਰੀ ਮੁੱਖ ਮੰਤਰੀ ਸਾਹਿਬ ਤੁਸੀਂ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ ਵੀ ਸੋਡੇ ਕੋਲੇ ਸਮਾਂ ਕਿੰਨਾ ਹੈ ਜੇ ਸੋਡੇ 2 ਘੰਟੇ ਸੀਗੇ ਤਾਂ ਅਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਅਕ੍ਰਿਡਿਟ ਟ੍ਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੇ ਸੀ ਪਰ ਵਾਕਿਆ ਮੰਤਰੀ ਤਾਂ ਰਹਿ ਸਕਦੇ ਸੀ ਨਾ ਪੂਰੀਆਂ ਮੰਗਾਂ ਤੋਂ ਚਰਚਾ ਹੋਣ ਤੋਂ ਬਾਅਦ ਹੀ ਤੁਹਾਡਾ ਸਵਾਲ ਬਣਦਾ ਸੀ ਵੀ ਦੱਸੋ ਪੰਜਾੜ ਧਰਨੇ ਦਾ ਕੀ ਕਰਦੇ ਹਾਂ ਅੱਧ ਬੱcke ਹੀ ਪੁੱਛਣਾ ਤੇ ਇਸ ਰੋਜ ਪੁੱਛਣਾ ਤੇ ਇਹ ਕਹਿ ਕੇ ਉਠਣਾ ਵੀ ਜੇ ਧਰਨਾ ਲਾਉਂਗੇ ਤਾਂ ਮੈਂ ਅਬ ਪਹਿਲੀਆਂ ਮੰਗਾਂ ਦੀ ਕੋਈ ਸੁਲਝੀਆਂ ਪ੍ਰਵਾਨ ਨਹੀਂ ਕਰਦਾ ਇਹ ਨਹੀਂ ਰਾਜਾशाही ਫਰਮਾਨ ਨਹੀਂ ਸਾਨੂੰ ਲੋਕਾਂ ਨੇ ਚੁਣਿਆ ਵੱਧ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਇਆ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਆ ਤੁਹਾਡੇ ਨਾਲ ਘੰਟੀ ਵੀ ਕਰਦੇ ਹਾਂ ਅਸੀਂ ਇਸ ਕਰਕੇ ਤੁਸੀਂ ਗੁੱਸਾ ਹੁਣ ਇਸ ਕਰਕੇ ਆਇਆ ਕਿ ਤੁਸੀਂ ਸਾਡੇ ਨਾਲ ਵੱਡੇ ਅਹੁਦੇ ਤੇ ਹੋ ਤੁਹਾਡੇ ਕੋਲ ਤਾਕਤ ਸਾਨੂੰ ਗੁੱਸਾ ਨਹੀਂ ਆਇਆ ਸਾਡੇ ਸੈਂਕੜੇ ਬੰਦੇ ਫੜ ਕੇ ਬੇਦੋਸ਼ੇ ਜ਼ਿਲ੍ਹਾ ਚ ਬੰਦ ਕਰਦੇ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਜਾਓ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜਿਹੜੇ ਰੋਕਿਆ ਹੋਈਆਂ ਨੇ ਕਿੰਨੇ ਨਾਕਿਆਂ ਨੇ ਤੁਹਾਡੇ ਸ਼ੜਕਾਂ ਤੇ ਅੱਜ ਦਾ ਅਮਲ ਦੱਸ ਦੋਗਾ ਤੁਹਾਨੂੰ ਵੀ ਸ਼ੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਆਂ ਨੇ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿੰਨੀਆਂ ਸ਼ੜਕਾਂ ਤੇ ਬੈਠੇ ਆ ਤੁਸੀਂ ਝੋਨਾ ਰੋਲਿਆ ਮਹੀਨਾ ਸੀ ਟੋਲ ਪਲਾਟ ਤੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਛੋਡੇ ਮੰਤਰੀਆਂ ਦੇ ਘਰਾਂ ਮੂਰੇ ਬੈਠੇ ਛੋਡੇ ਐਮਐਨਏ ਦੇ ਘਰਾਂ ਮੂਰੇ ਬੈਠੇ ਬੀਜਪੀ ਲੈ ਕੇ ਆਉਰੇ ਬੈਠੇ 10-2 ਕਿਹੜੀਆਂ ਸ਼ੜਕਾਂ ਰੋਕੀਆਂ ਸੀ ਅਜਵੀ ਤਾਂ ਸੀ 34 ਗਰਾਊਂਡ 'ਚ ਜਾ ਰਹੇ ਸੀ ਛੋਟੇ ਨੂੰ ਤਾਂ ਸਾਰਾ ਗਰਾਊਂਡ ਹੀ ਮੰਗਿਆ ਸੀ ਨਾ ਹੀ ਹੋਰ ਤਾਂ ਸਾਡੀ ਕੋਈ ਭਿੱਤੀ ਕਿ ਨਹੀਂ ਸੀ ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰ ਜੋ ਤਹਾਨੂੰ ਜਨਤਾ ਦਾ ਖਿਆਲ ਰੱਖਣਾ ਚਾਹੀਦਾ ਠੀਕ ਹੈ ਤੁਸੀਂ ਨਹੀਂ ਜਾਣ ਦਿੰਦੇ ਉਹੀ ਗੱਲ ਨਹੀਂ ਪਹਿਲਾਂ ਜਿੰਨਾ ਸੁੱਟੇ ਨੇ ਹੋਰ ਸੁੱਟ ਦਿਓ ਤੁਸੀਂ ਆਪਣਾ ਕੰਮ ਕਰੋ ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇਹੀ ਗੱਲ ਦੀ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਹਰ ਸੜਕਾਂ ਤੇ ਨਿਕਲੋ